ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ Jdo Aurangjaib ne Guru teg Bahadur sahib ji nu Bhoota wali haveli bhejya। ਜਦੋਂ ਔਰੰਗਜ਼ੇਬ ਦੇ ਬੁਲਾਵੇ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਪਹੁੰਚੇ ਤਾਂ ਔਰੰਗਜ਼ੇਬ ਦੇ ਕਹਿਣ ਤੇ ਗੁਰੂ ਜੀ ਨੂੰ ਉਸ ਹਵੇਲੀ ਵਿੱਚ ਠਹਿਰਾਇਆ ਗਿਆ ਜਿਸ ਵਿੱਚ ਇੱਕ ਪ੍ਰੇਤ ਰਹਿੰਦਾ ਸੀ। ਕੋਈ ਵੀ ਵਿਅਕਤੀ ਜਿਹੜਾ ਉਸ ਹਵੇਲੀ ਵਿੱਚ ਜਾਂਦਾ ਸੀ, ਉਹ ਪ੍ਰੇਤ ਉਸ ਨੂੰ ਮਾਰ ਦਿੰਦਾ ਸੀ। ਔਰੰਗਜ਼ੇਬ ਬਾਦਸ਼ਾਹ ਦੀ ਆਗਿਆ ਲੈ ਕੇ ਪਹਿਰੇਦਾਰ ਗੁਰੂ ਜੀ ਨੂੰ ਉਸ ਡਰਾਵਣੀ ਹਵੇਲੀ ਵਿੱਚ ਲੈ ਗਏ। ਚਾਰੇ ਦਿਸ਼ਾਵਾਂ ਵਿੱਚ ਪਹਿਰੇਦਾਰ ਬਿਠਾ ਦਿੱਤੇ ਗਏ। ਜਿਹੜੇ ਸੇਵਕ ਗੁਰੂ ਜੀ ਦੇ ਨਾਲ ਸਨ, ਉਹਨਾਂ ਨੂੰ ਬਾਹਰ ਬਿਠਾ ਦਿੱਤਾ ਗਿਆ। ਉੱਧਰ ਔਰੰਗਜ਼ੇਬ ਕਹਿਣ ਲੱਗਾ ਕਿ ਹੁਣ ਉਹ ਪ੍ਰੇਤ ਗੁਰੂ ਜੀ ਨੂੰ ਮਾਰ ਦੇਵੇਗਾ। ਵਜ਼ੀਰ ਕਹਿਣ ਲੱਗੇ ਕਿ ਆਪ ਜੀ ਨੇ ਬਹੁਤ ਵਧੀਆ ਢੰਗ ਅਪਣਾਇਆ ਹੈ, ਮਾਰਨ ਤੋਂ ਬਿਨਾਂ ਹੀ ਗੁਰੂ ਜੀ ਮਰ ਜਾਣਗੇ, ਨਹੀਂ ਤਾਂ ਡਰ ਕੇ ਮੁਸਲਮਾਨ ਬਣ ਜਾਣਗੇ। ਉਸ ਡਰਾਵਨੀ ਹਵੇਲੀ ਦੇ ਚਾਰੇ ਪਾਸੇ ਪਹਿਰੇਦਾਰ ਖੜ੍ਹੇ ਹੋਏ ਸਨ। ਗੁਰੂ ਜੀ ਉਸ ਹਵੇਲੀ ਦੇ ਅੰਦਰ ਹੀ ਟਿਕੇ ਹੋਏ ਸਨ। ਜਦੋਂ ਚਾਨਣ ਖਤਮ ਹੋ ਗਿਆ ਅਤੇ ਹਨੇਰਾ ਛਾ ਗਿਆ ਤਾਂ ਭਿਆਨਕ ਦੇਹ ਵਾਲਾ ਉਹ ਪ੍ਰੇਤ ਉਸ ਹਵੇਲੀ ਦੇ ਅੰਦਰ ਆ ਗਿਆ। ਉਸ ਪ੍ਰੇਤ ਨੇ ਜਦੋਂ ਹਵੇਲੀ ਦੇ ਅੰਦਰ ਗੁਰੂ ਜੀ ਨੂੰ ਦੇਖਿਆ ਤਾਂ ਗੁਰੂ ਜੀ ਦੇ ਚਿਹਰੇ ਦਾ ਤੇਜ ਪ੍ਰਤਾਪ ਦੇਖ ਕੇ ਪ੍ਰੇਤ ਨਿਹਾਲ ਹੋ ਗਿਆ। ਉਸ ਪ੍ਰੇਤ ਨੇ ਹੱਥ ਜੋੜ ਕੇ ਗੁਰੂ ਜੀ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ ਅਤੇ ਨਿਮਾਣਾ ਹੋ ਕੇ ਬੇਨਤੀ ਕੀਤੀ, ਗੁਰੂ ਜੀ, ਆਪ ਜੀ ਦਾ ਇੱਥੇ ਵਾਸਾ ਹੋਇਆ ਹੈ ਅਤੇ ਮੈਨੂੰ ਦਰਸ਼ਨ ਦਿੱਤੇ ਹਨ, ਮੈਂ ਤਾਂ ਧੰਨ ਹੋ ਗਿਆ ਹਾਂ। ਆਪ ਜੀ ਮੈਨੂੰ ਆਪਣਾ ਸੇਵਕ ਹੀ ਜਾਣੋ ਅਤੇ ਮੇਰੇ ਲਈ ਕੋਈ ਵੱਡਾ ਆਦੇਸ਼ ਦਿਓ। ਜਲ ਨੂੰ ਛੂਹਣ ਦੀ ਮੇਰੀ ਸ਼ਕਤੀ ਨਹੀਂ। ਜੇ ਮੈਂ ਆਪ ਜੀ ਵਾਸਤੇ ਭੋਜਨ ਲੈ ਆਵਾਂ, ਤੁਸੀਂ ਮੇਰੇ ਹੱਥਾਂ ਦਾ ਭੋਜਨ ਛਕ ਲਵੋਗੇ ਜਾਂ ਨਹੀਂ? ਤੁਸੀਂ ਜੋ ਕਹੋਗੇ, ਮੈਂ ਤਾਂ ਹਰ ਸੇਵਾ ਕਰਾਂਗਾ। ਇੱਥੇ ਜਿਹੜੇ ਵੀ ਦੁਸ਼ਟ ਆਪ ਜੀ ਦੇ ਦੋਖੀ ਹਨ, ਤੁਸੀਂ ਜਿਸ ਨੂੰ ਵੀ ਕਹੋ, ਮੈਂ ਉਸਨੂੰ ਮਾਰ ਦਿੰਦਾ ਹਾਂ।
ਉਹਨਾਂ ਨੂੰ ਫੜ ਕੇ ਇਸ ਨਗਰ ਤੋਂ ਦੂਰ ਵਗਾ ਕੇ ਮਾਰਾਂਗਾ ਕਿ ਕੋਈ ਜਾਣ ਹੀ ਨਹੀਂ ਸਕੇਗਾ, ਉਸ ਥਾਂ ਪਹੁੰਚਾ ਦੇਵਾਂਗਾ। ਉਹਨਾਂ ਦੇ ਬੱਚੇ ਤੱਕ ਵੀ ਖਤਮ ਕਰਕੇ ਉਹਨਾਂ ਦੀਆਂ ਜੜ੍ਹਾਂ ਤੱਕ ਉਖਾੜ ਦੇਵਾਂਗਾ। ਆਪ ਜੀ ਦੀ ਆਗਿਆ ਅਨੁਸਾਰ ਹੀ ਮੈਂ ਸਾਰਾ ਕੁਝ ਕਰਾਂਗਾ। ਉਸ ਪ੍ਰੇਤ ਦੀਆਂ ਗੱਲਾਂ ਨੂੰ ਸੁਣ ਕੇ ਗੁਰੂ ਜੀ ਨੇ ਫਰਮਾਇਆ, ਅਸੀਂ ਤਾਂ ਕਿਸੇ ਨੂੰ ਆਪਣਾ ਦੁਸ਼ਮਣ ਨਹੀਂ ਜਾਣਿਆ। ਕਿਸੇ ਨੂੰ ਵੀ ਮਰਵਾਉਣਾ ਉਚਿਤ ਨਹੀਂ, ਕਿਉਂਕਿ ਸਾਰੇ ਜੀਵ ਆਪਣੇ ਭਾਗਾਂ ਕਰਕੇ ਹਨ। ਇਹ ਸਭ ਕਰਮ ਕਮਾਉਣ ਵਾਲਾ ਇੱਕ ਪਰਮੇਸ਼ਵਰ ਹੀ ਹੈ। ਉਸ ਰੱਬ ਦੇ ਅੱਗੇ ਇਹ ਵਿਚਾਰਾ ਜੀਵ ਕੀ ਚੀਜ਼ ਹੈ? ਉਹ ਪਰਮਾਤਮਾ ਹੀ ਸਭ ਨੂੰ ਜ਼ਿੰਦਗੀ ਦਿੰਦਾ ਹੈ ਅਤੇ ਉਹਨਾਂ ਦੀ ਰੱਖਿਆ ਕਰਦਾ ਹੈ, ਇਸ ਲਈ ਸ਼ਾਂਤ ਹੋ ਕੇ ਹੀ ਰਹਿਣਾ ਚਾਹੀਦਾ ਹੈ। ਇਹ ਸੁਣ ਕੇ ਪ੍ਰੇਤ ਸੋਚਣ ਲੱਗ ਪਿਆ ਕਿ ਗੁਰੂ ਜੀ ਦਾ ਮੇਰੇ ਕੋਲ ਵਾਸਾ ਹੋਇਆ ਹੈ, ਮੈਂ ਜਦ ਤੱਕ ਇਹਨਾਂ ਦੀ ਸੇਵਾ ਕਰਾਂਗਾ ਤਾਂ ਹੀ ਮੇਰਾ ਜੀਵਨ ਸਫਲ ਹੋਵੇਗਾ। ਉਹ ਪ੍ਰੇਤ ਤੁਰੰਤ ਅੰਤਰ ਧਿਆਨ ਹੋ ਗਿਆ ਅਤੇ ਜਿੱਥੇ ਬਹੁਤ ਵੱਡਾ ਬਾਜ਼ਾਰ ਸੀ ਉੱਥੇ ਚਲਾ ਗਿਆ। ਉਹ ਵਿਚਾਰ ਕਰਦਾ ਹੋਇਆ ਲੱਭਦਾ ਫਿਰਦਾ ਸੀ ਕਿ ਗੁਰੂ ਜੀ ਵਾਸਤੇ ਕੋਈ ਐਸੀ ਵਸਤੂ ਲਵਾਂ ਜਿਹੜੀ ਕਿ ਉਹ ਮੇਰੇ ਹੱਥੋਂ ਛਕ ਲੈਣ, ਜਿਸ ਵਿੱਚ ਕੋਈ ਵੀ ਨੁਕਸ ਨਾ ਕੱਢਣ। ਉਸ ਪ੍ਰੇਤ ਨੇ ਸਾਰੇ ਬਾਜ਼ਾਰ ਵਿੱਚ ਖੋਜ ਕੀਤੀ ਅਤੇ ਇੱਕ ਦੁਕਾਨ ਦੇ ਕੋਲ ਆ ਕੇ ਖੜ੍ਹ ਗਿਆ। ਉੱਥੇ ਸੁੱਕੇ ਮੇਵੇ ਸਨ। ਉਸਨੇ ਉੱਥੇ ਸੰਧੂਰੀ ਰੰਗ ਦੇ ਸੇਬ, ਨਾਸ਼ਪਾਤੀਆਂ ਅਤੇ ਹੋਰ ਕਈ ਤਰ੍ਹਾਂ ਦੇ ਫਲ ਦੇਖੇ। ਪ੍ਰੇਤ ਨੇ ਸੋਚਿਆ ਕਿ ਇਹਨਾਂ ਨੂੰ ਲੈ ਕੇ ਚੱਲਦਾ ਹਾਂ। ਉਸਨੇ ਕੁਝ ਫਲ ਚੁੱਕ ਲਏ ਅਤੇ ਕੁਝ ਗੰਨੇ ਹੱਥ ਵਿੱਚ ਫੜ ਲਏ ਅਤੇ ਇਹ ਸਭ ਕੁਝ ਲੈ ਕੇ ਗੁਰੂ ਜੀ ਕੋਲ ਆ ਗਿਆ ਅਤੇ ਗੁਰੂ ਜੀ ਅੱਗੇ ਰੱਖ ਕੇ ਬੇਨਤੀ ਕੀਤੀ ਕਿ ਗੁਰੂ ਜੀ, ਇਹ ਫਲ ਛਕ ਲਵੋ, ਤੁਸੀਂ ਮੇਰੇ ਮਹਿਮਾਨ ਹੋ, ਮੇਰਾ ਫਰਜ਼ ਹੈ। ਗੁਰੂ ਜੀ ਨੇ ਉਸ ਪ੍ਰੇਤ ਦੀ ਬੇਨਤੀ ਸੁਣ ਕੇ ਕਿਰਪਾ ਦੀ ਨਜ਼ਰ ਨਾਲ ਉਸ ਵੱਲ ਦੇਖਿਆ। ਉਸ ਨੂੰ ਨਿਮਾਣਾ ਜਾਣ ਕੇ ਉਸ ਦੀ ਸੇਵਾ ਸਵੀਕਾਰ ਕਰ ਲਈ ਅਤੇ ਫਲ ਅਤੇ ਮੇਵੇ ਛਕਣ ਲਈ ਹੱਥ ਵਿੱਚ ਲੈ ਲਏ। ਫਿਰ ਗੁਰੂ ਜੀ ਗੰਨੇ ਚੂਪਣ ਲੱਗੇ। ਗੁਰੂ ਜੀ ਕੁਝ ਛਿਲਕੇ ਅੱਗੇ ਸੁੱਟ ਰਹੇ ਸਨ ਅਤੇ ਕੁਝ ਛਿਲਕੇ ਹਵੇਲੀ ਦੇ ਬਾਹਰ ਸੁੱਟ ਰਹੇ ਸਨ।
ਫਿਰ ਗੁਰੂ ਜੀ ਨੇ ਪ੍ਰੇਤ ਨੂੰ ਪੁੱਛਿਆ ਕਿ ਤੂੰ ਕਿਹੜਾ ਬੁਰਾ ਕਰਮ ਕਮਾਇਆ ਸੀ ਜਿਸ ਕਰਕੇ ਆਪ ਜੀ ਨੂੰ ਪ੍ਰੇਤ ਜੂਨੀ ਵਾਲਾ ਸਰੀਰ ਪ੍ਰਾਪਤ ਹੋਇਆ ਹੈ। ਪ੍ਰੇਤ ਨੇ ਇਹ ਸੁਣ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਅਜਿਹਾ ਸਰੀਰ ਕਿਸੇ ਭੈੜੇ ਕਰਮ ਕਰਕੇ ਪ੍ਰਾਪਤ ਕੀਤਾ ਹੈ। ਸਾਡੇ ਸ਼ਰੀਕਾਂ ਵਿੱਚ ਵੱਡਾ ਝਗੜਾ ਪੈ ਗਿਆ ਸੀ। ਸਾਰੇ ਝਗੜ ਰਹੇ ਸਨ ਕਿ ਜੱਦੀ ਜਾਇਦਾਦ ਮੇਰੀ ਹੈ। ਉਸ ਵੇਲੇ ਮੈਂ ਝੂਠੀ ਮਰਿਆਦਾ ਧਾਰ ਕੇ ਸਾਰਿਆਂ ਦੇ ਮਨ ਵਿੱਚ ਭਰਮ ਪੈਦਾ ਕਰ ਦਿੱਤਾ ਅਤੇ ਸਾਰਾ ਮੁਕੱਦਮਾ ਜਿੱਤ ਲਿਆ। ਮੈਂ ਮਨ ਵਿੱਚ ਵਿਚਾਰ ਰਿਹਾ ਸੀ ਕਿ ਇਸ ਦਾ ਕੋਈ ਪਾਪ ਨਹੀਂ, ਪਰ ਉਸੇ ਕਰਮ ਕਰਕੇ ਮੈਨੂੰ ਐਸੀ ਜੂਨ ਮਿਲੀ ਹੈ ਜਿਸ ਵਿੱਚ ਬਹੁਤ ਦੁੱਖ ਮਿਲਿਆ ਹੈ। ਉਸਨੇ ਕਿਹਾ, ਗੁਰੂ ਜੀ, ਆਪ ਜੀ ਮੇਰੇ ਤੇ ਦਇਆ ਕਰੋ, ਮੈਨੂੰ ਇਸ ਜੂਨੀ ਤੋਂ ਛੁਡਾ ਦਿਓ। ਗੁਰੂ ਜੀ ਨੇ ਇਹ ਸਭ ਸੁਣ ਕੇ ਮੁਖੋਂ ਵਚਨ ਫਰਮਾਏ ਕਿ ਇਹਨਾਂ ਹੇਠਾਂ ਪਏ ਛਿੱਲੜਾਂ ਨੂੰ ਪ੍ਰੇਮ ਨਾਲ ਚੂਪ ਲਵੋ, ਜੋ ਸਾਡੀ ਸੇਵਾ ਕੀਤੀ ਹੈ ਉਸਦਾ ਫਲ ਲਵੋ ਅਤੇ ਇਸ ਭਿਆਨਕ ਜੂਨ ਤੋਂ ਛੁਟਕਾਰਾ ਪਾ ਲਵੋ। ਉਸ ਪ੍ਰੇਤ ਨੇ ਇਹ ਸਭ ਸੁਣ ਕੇ ਛਿੱਲੜ ਚੂਪ ਲਏ ਅਤੇ ਅਨੇਕ ਤਰ੍ਹਾਂ ਦੇ ਸਵਾਦੀ ਰਸ ਪ੍ਰਾਪਤ ਕੀਤੇ। ਤੁਰੰਤ ਸਾਰੇ ਦੁੱਖਾਂ ਨੂੰ ਛੱਡ ਕੇ ਉਸ ਪ੍ਰੇਤ ਨੇ ਉੱਤਮ ਅਵਸਥਾ ਵਾਲਾ ਆਨੰਦ ਪ੍ਰਾਪਤ ਕਰ ਲਿਆ ਅਤੇ ਜਨਮ ਮਰਨ ਤੋਂ ਮੁਕਤ ਹੋ ਗਿਆ। ਫਿਰ ਗੁਰੂ ਜੀ ਦੋਵੇਂ ਨੇਤਰ ਬੰਦ ਕਰਕੇ ਸੌਂ ਗਏ। ਜਿਸ ਵੇਲੇ ਗੁਰੂ ਜੀ ਨੇ ਗੰਨਾ ਚੂਪ ਕੇ ਉਸਦੇ ਛਿਲਕੇ ਹਵੇਲੀ ਤੋਂ ਬਾਹਰ ਸੁੱਟੇ ਸੀ, ਥੋੜ੍ਹੀ ਦੂਰ ਉਸ ਸ਼ਾਂਤ ਜਗ੍ਹਾ ਉੱਤੇ ਕੁਝ ਸਿੱਖ ਬੈਠੇ ਸਨ। ਉਹ ਛਿਲਕੇ ਉੱਥੇ ਜਾ ਡਿੱਗੇ। ਇੱਕ ਸਿੱਖ ਨੇ ਚੂਪੇ ਹੋਏ ਗੰਨੇ ਦਾ ਛਿਲਕਾ ਲੈ ਕੇ ਮੂੰਹ ਵਿੱਚ ਪਾ ਲਿਆ। ਗੰਨੇ ਦਾ ਛਿਲਕਾ ਚੂਪਣ ਲੱਗਾ ਤਾਂ ਉਸਨੂੰ ਬਹੁਤ ਆਨੰਦਦਾਇਕ ਸ਼ਬਦ ਆਇਆ। ਗੁਰੂ ਜੀ ਵੱਲੋਂ ਸਿੱਟੇ ਜੂਠੇ ਛਿਲਕਿਆਂ ਦਾ ਉਸਨੇ ਭੋਜਨ ਕੀਤਾ ਤਾਂ ਉਹ ਤੁਰੰਤ ਹੀ ਬਹੁਤ ਸ਼ਕਤੀਸ਼ਾਲੀ ਹੋ ਗਿਆ। ਉਹ ਮਨ ਵਿੱਚ ਹੀ ਬਹੁਤ ਸ਼ਕਤੀ ਦਾ ਹੰਕਾਰ ਕਰਕੇ ਫੁੱਲ ਗਿਆ ਅਤੇ ਸਮਝਣ ਲੱਗਾ ਕਿ ਮੇਰੇ ਬਰਾਬਰ ਕੋਈ ਨਹੀਂ ਹੈ। ਜਦੋਂ ਸਵੇਰ ਹੋਈ, ਸੂਰਜ ਚੜ੍ਹਿਆ ਅਤੇ ਹਨੇਰਾ ਖਤਮ ਹੋ ਚੁੱਕਿਆ ਸੀ। ਸ਼ਾਂਤ ਰੂਪ ਵਿੱਚ ਗੁਰੂ ਜੀ ਜਿਸ ਅਸਥਾਨ ਉੱਪਰ ਬੈਠੇ ਸਨ, ਉਸ ਸਮੇਂ ਉੱਥੇ ਔਰੰਗਜ਼ੇਬ ਬਾਦਸ਼ਾਹ ਦੇ ਆਦਮੀ ਆਏ। ਉਹਨਾਂ ਨੇ ਦੇਖਿਆ ਕਿ ਪ੍ਰੇਤ ਨੇ ਗੁਰੂ ਜੀ ਨੂੰ ਕੁਝ ਵੀ ਨਹੀਂ ਕਿਹਾ, ਉਹਨਾਂ ਦਾ ਕੁਝ ਵੀ ਨਹੀਂ ਵਿਗਾੜਿਆ।
ਉਹ ਬੜੇ ਹੀ ਆਰਾਮ ਨਾਲ ਬੈਠੇ ਹੋਏ ਹਨ। ਜਦੋਂ ਗੁਰੂ ਜੀ ਹਵੇਲੀ ਤੋਂ ਬਾਹਰ ਨਿਕਲੇ ਤਾਂ ਜਿਹੜੇ ਸਿੱਖ ਸਾਥੀ ਉਸ ਵੇਲੇ ਬਾਹਰ ਸਨ, ਉਹ ਗੁਰੂ ਜੀ ਕੋਲ ਆਏ, ਉਹਨਾਂ ਨੂੰ ਮਿਲੇ। ਉਹਨਾਂ ਨੇ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਸਿਰ ਰੱਖ ਕੇ ਨਮਸਕਾਰ ਕੀਤੀ। ਉਸ ਵੇਲੇ ਉਹ ਸ਼ਕਤੀਮਾਨ ਸਿੱਖ, ਜਿਸਨੇ ਗੰਨੇ ਦੇ ਛਿਲਕੇ ਚੂਪੇ ਸੀ, ਦੋਵੇਂ ਹੱਥ ਜੋੜ ਕੇ ਬੋਲਿਆ, ਗੁਰੂ ਜੀ, ਤੁਸੀਂ ਦੁੱਖ ਕਿਉਂ ਸਹਿਣ ਕਰ ਰਹੇ ਹੋ? ਤੁਸੀਂ ਇੱਕ ਵਾਰ ਮੈਨੂੰ ਕਹਿ ਦਿਓ, ਮੈਂ ਸਭ ਤਰ੍ਹਾਂ ਨਾਲ ਸਮਰੱਥ ਸ਼ਕਤੀਸ਼ਾਲੀ ਹਾਂ, ਜੋ ਚਾਹਾਂ ਮੈਂ ਉਹੀ ਕਰ ਸਕਦਾ ਹਾਂ। ਤੁਸੀਂ ਇਹ ਪ੍ਰਤੱਖ ਰੂਪ ਵਿੱਚ ਦੇਖ ਲੈਣਾ। ਮੈਂ ਸੈਂਕੜੇ, ਹਜ਼ਾਰਾਂ, ਲੱਖਾਂ ਦੀ ਗਿਣਤੀ ਨੂੰ ਕੀ ਜਾਣਦਾ ਹਾਂ। ਮੈਂ ਤੁਰਕ ਬਾਦਸ਼ਾਹ ਸਮੇਤ ਸਭ ਤੁਰਕਾਂ ਨੂੰ ਹੀ ਮਾਰ ਦੇਵਾਂਗਾ। ਮੈਂ ਅਜਿਹਾ ਕੰਮ ਕਰਕੇ ਦਿਖਾਊਂਗਾ ਜਿਸ ਕਰਕੇ ਇਹਨਾਂ ਦੀ ਸੰਤਾਨ ਤੱਕ ਵੀ ਪਿੱਛੇ ਨਹੀਂ ਬਚੇਗੀ। ਦਿੱਲੀ ਅਤੇ ਲਾਹੌਰ ਨਗਰ, ਜਿਨ੍ਹਾਂ ਵਿੱਚ ਤੁਰਕਾਂ ਦਾ ਬਹੁਤ ਜ਼ੋਰ ਸੀ, ਜਿੱਥੇ ਇਹਨਾਂ ਦੇ ਘਰ, ਬੱਚੇ, ਇਸਤਰੀਆਂ ਪੁੱਤਰਾਂ ਸਮੇਤ ਰਹਿੰਦੇ ਹਨ, ਸਾਰੇ ਪਰਿਵਾਰ ਵਸਦੇ ਹਨ, ਦੋਵਾਂ ਨਗਰਾਂ ਦੀ ਜਿੰਨੀ ਧਰਤੀ ਹੈ, ਮੈਂ ਉਨੀ ਆਪਣੇ ਹੱਥਾਂ ਨਾਲ ਹੀ ਉੱਪਰ ਚੁੱਕ ਲਵਾਂਗਾ। ਬਹੁਤ ਤੇਜ਼ੀ ਨਾਲ ਮੈਂ ਇਹਨਾਂ ਨੂੰ ਆਪਸ ਵਿੱਚ ਟਕਰਾ ਕੇ ਇਹਨਾਂ ਦੇ ਸਾਰੇ ਘਰ ਤੋੜ ਦੇਵਾਂਗਾ। ਇਸੇ ਤਰ੍ਹਾਂ ਦੀ ਮੇਰੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ। ਆਪ ਜੀ ਬਚਨ ਕਰੋ। ਇਹ ਦੋਖੀ ਤੁਰਕ ਆਪ ਜੀ ਦਾ ਅਪਮਾਨ ਕਰ ਰਹੇ ਹਨ। ਤੁਹਾਡੇ ਚਾਰੇ ਪਾਸੇ ਚੌਕੀਦਾਰ ਖੜ੍ਹੇ ਹਨ ਅਤੇ ਤੁਹਾਨੂੰ ਕੈਦ ਕਰਕੇ ਬਹੁਤ ਦੁੱਖ ਦੇਣਾ ਚਾਹੁੰਦੇ ਹਨ। ਇਸ ਲਈ ਇਹਨਾਂ ਤੋਂ ਅਪਮਾਨ ਕਿਉਂ ਸਹਿਣ ਕਰਨਾ? ਮੈਂ ਇਹਨਾਂ ਨਾਲ ਐਸੀ ਕਰਾਂਗਾ ਕਿ ਉਹ ਆਪ ਜੀ ਦੇ ਪੈਰੀਂ ਆ ਪੈਣਗੇ। ਸਿੱਖ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ ਅਤੇ ਉਸ ਦੀ ਬਾਂਹ ਫੜ ਕੇ ਹੱਥ ਨਾਲ ਦਬਾ ਦਿੱਤੀ। ਗੁਰੂ ਜੀ ਨੇ ਉਸ ਸਿੱਖ ਵਿੱਚ ਜੋ ਸ਼ਕਤੀ ਪੈਦਾ ਹੋਈ ਸੀ, ਉਹ ਸਾਰੀ ਖਿੱਚ ਲਈ। ਉਸਨੇ ਜਾਣਿਆ ਕਿ ਉਸਦੇ ਹਿਰਦੇ ਵਿੱਚ ਪਹਿਲਾਂ ਵਾਲੀ ਕੋਈ ਸ਼ਕਤੀ ਨਹੀਂ। ਉਹ ਪਛਤਾਵਾ ਕਰਦਾ ਰਿਹਾ, ਦੁੱਖ ਮਹਿਸੂਸ ਕਰ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ। ਉਹ ਦਿਲੋਂ ਮੁਰਝਾ ਰਿਹਾ ਸੀ। ਤਦ ਗੁਰੂ ਜੀ ਨੇ ਫਰਮਾਇਆ, ਜਿਸ ਤਰ੍ਹਾਂ ਤੁਹਾਡੀ ਇੱਛਾ ਹੋਵੇ ਉਸੇ ਤਰ੍ਹਾਂ ਕਰੋ। ਦੋਵੇਂ ਜੋ ਵੱਡੇ ਨਗਰ ਹਨ, ਉਹਨਾਂ ਨੂੰ ਆਪਸ ਵਿੱਚ ਟਕਰਾ ਦਿਓ। ਇਸ ਤਰ੍ਹਾਂ ਸੁਣ ਕੇ ਉਹ ਸਿੱਖ ਗੁਰੂ ਜੀ ਦੇ ਮੂੰਹ ਵੱਲ ਦੇਖ ਕੇ ਨਿਮਰ ਹੋ ਗਿਆ ਅਤੇ ਹੱਥ ਜੋੜ ਕੇ ਬੋਲਿਆ, ਤੁਸੀਂ ਸਾਰੇ ਸੰਸਾਰ ਦੇ ਪਾਲਣਹਾਰ ਹੋ। ਤੁਸੀਂ ਸਾਰਿਆਂ ਦੇ ਕਰਤਾ ਪੁਰਖ ਹੋ, ਜੋ ਚਾਹੇ ਕਰ ਸਕਦੇ ਹੋ। ਮੈਂ ਤੁਹਾਡੇ ਤੇਜ ਪ੍ਰਤਾਪ ਦੀ ਮਹਿਮਾ ਨਹੀਂ ਜਾਣੀ, ਸਗੋਂ ਆਪਣੇ ਆਪ ਨੂੰ ਜਤਾਉਣ ਲੱਗ ਪਿਆ। ਮੈਂ ਹੁਣੇ ਗੁਰੂ ਜੀ ਦੀ ਸਹਾਇਤਾ ਕਰਾਂਗਾ। ਜੋ ਦੋਖੀ ਤੁਰਕ ਹਨ, ਸਾਰਿਆਂ ਨੂੰ ਮਾਰ ਮੁਕਾਵਾਂਗਾ। ਗੁਰੂ ਜੀ, ਜਦੋਂ ਮੇਰੇ ਸਰੀਰ ਅੰਦਰ ਵੱਡੀ ਸ਼ਕਤੀ ਪ੍ਰਵੇਸ਼ ਹੋ ਗਈ ਤਾਂ ਮੈਂ ਸਾਰੀ ਗੱਲ ਕਹੀ ਸੀ, ਪਰੰਤੂ ਜਦੋਂ ਆਪ ਜੀ ਨੇ ਮੇਰੀ ਬਾਂਹ ਫੜੀ ਸੀ ਤਾਂ ਮੇਰੇ ਅੰਦਰ ਕੋਈ ਵੀ ਸ਼ਕਤੀ ਨਹੀਂ ਰਹੀ। ਮੇਰੇ ਅੰਦਰ ਜਿਹੜਾ ਜ਼ੋਰ ਸੀ, ਸਾਰਾ ਖਤਮ ਹੋ ਗਿਆ। ਹੁਣ ਆਪ ਜੀ ਜਿਸ ਤਰ੍ਹਾਂ ਚਾਹੁੰਦੇ ਹੋ, ਉਸੇ ਤਰ੍ਹਾਂ ਵਿਵਹਾਰ ਕਰੋ। ਗੁਰੂ ਜੀ ਇਹ ਸਭ ਕੁਝ ਸੁਣ ਕੇ ਉਸ ਸਿੱਖ ਨੂੰ ਮੁਖ ਤੋਂ ਉਚਾਰ ਕੇ ਸਮਝਾਉਣ ਲੱਗੇ, ਤੂੰ ਸ਼ਰਧਾ ਧਾਰਨ ਕਰਕੇ ਸਾਡੇ ਨਾਲ ਆਇਆ ਸੀ ਅਤੇ ਸਿੱਖ ਧਰਮ ਨੂੰ ਚੰਗੀ ਤਰ੍ਹਾਂ ਨਿਭਾਇਆ ਅਤੇ ਫਿਰ ਤੁਰਕਾਂ ਦੇ ਮਾੜੇ ਵਿਵਹਾਰ ਨੂੰ ਦੇਖ ਕੇ ਮਨ ਵਿੱਚ ਵੱਡੀਆਂ ਸੋਚ ਵਿਚਾਰਾਂ ਕਰਨ ਲੱਗ ਪਿਆ। ਫਿਰ ਆਪ ਨੇ ਸੋਚਿਆ ਕਿ ਗੁਰੂ ਜੀ ਸਮਰੱਥਵਾਨ ਹਨ ਕਿ ਨਹੀਂ, ਇਸ ਲਈ ਅਸੀਂ ਤੇਰੇ ਵੱਲ ਗੰਨੇ ਦੇ ਛਿਲਕੇ ਸੁੱਟੇ ਸਨ। ਆਪ ਨੇ ਗੰਨੇ ਦਾ ਸਵਾਦ ਦੇਖਣ ਲਈ ਮਨ ਵਿੱਚ ਇੱਛਾ ਧਾਰਨ ਕੀਤੀ ਅਤੇ ਸਾਡੇ ਜੂਠੇ ਛਿਲਕੇ ਮੂੰਹ ਵਿੱਚ ਪਾ ਲਏ। ਤਦ ਤੇਰੇ ਵਿੱਚ ਸ਼ਕਤੀ ਆ ਗਈ ਸੀ। ਜਿਨ੍ਹਾਂ ਦੀ ਸੇਵਾ ਕਰਕੇ ਤੇਰੇ ਵਿੱਚ ਸ਼ਕਤੀ ਪੈਦਾ ਹੋਈ, ਕੀ ਉਹ ਆਪ ਇਸ ਤਰ੍ਹਾਂ ਨਹੀਂ ਕਰ ਸਕਦੇ? ਆਪ ਨੇ ਇਸ ਤਰ੍ਹਾਂ ਦੀ ਵਿਵੇਕ ਸ਼ਕਤੀ ਨੂੰ ਸਮਝਿਆ ਹੀ ਨਹੀਂ। ਇਹ ਸਭ ਸੁਣ ਕੇ ਉਸ ਸਿੱਖ ਨੇ ਨਮਸਕਾਰ ਕੀਤੀ ਕਿ ਹੇ ਗੁਰੂ ਜੀ, ਤੁਹਾਡੀ ਲੀਲਾ ਤੁਸੀਂ ਹੀ ਜਾਣਦੇ ਹੋ। ਤੁਰਕ ਤੁਹਾਡੀ ਬੇਅਦਬੀ ਕਰਦੇ ਹਨ ਤਾਂ ਸਾਡੇ ਤੋਂ ਸਹਾਰੀ ਨਹੀਂ ਜਾਂਦੀ, ਇਸ ਲਈ ਤੁਹਾਡੇ ਕੋਲ ਆ ਕੇ ਇਸ ਤਰ੍ਹਾਂ ਕਿਹਾ ਸੀ। ਗੁਰੂ ਜੀ, ਮੈਨੂੰ ਮਾਫ਼ ਕਰ ਦਿਓ, ਮੇਰੀ ਮੱਤ ਅਣਜਾਣ ਹੈ, ਫਿਰ ਕਦੀ ਇਸ ਤਰ੍ਹਾਂ ਦੀ ਗੱਲ ਨਹੀਂ ਬੋਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।